ਉਹਦਾ ਔਰਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਵਿੱਚ ਲੱਗੇ ਆ ਬਣਾਉਣ ਪਿੰਡ ਭਗਵਾਨਪੁਰ। ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਤਿੰਨ ਵੈੜਾਂ ਵਾਂ ਤੇ ਦੋ ਝੋਟੀਆਂ ਸੂਈਆਂ ਸਵਾਈਆਂ ਵਾਂ। ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ।
ਇੱਕੋ ਮਿੰਟ।
ਕੋਈ ਗੱਲ ਨਹੀਂ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਅੱਗੇ ਵੀਰ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ ਜੀ, ਫੋਨ ਨੰਬਰ?
9881106784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ, ਇੱਕ ਉਹ ਨੰਬਰ ਨਵਾਂ ਵਾ, ਉਹ ਬਾਅਦ ਚ ਦੇ ਦਾਂਗੇ।
ਚਲ ਠੀਕ ਹੈ ਜੀ, ਆਪਾਂ ਟਾਈਟਲ ਦੇ ਵਿੱਚ ਲਾ ਦਿਆਂਗੇ।
ਹਾਂਜੀ।
ਤੇ ਦੱਸਿਓ ਭਾਜੀ, ਆ ਝੋਟੀ ਕਿੰਨਵਾਂ ਸੂਆ ਸੂਈ ਜੇ?
ਝੋਟੀ ਇਹ ਦੂਜਾ ਸੂਆ ਵੀਰ ਜੀ, ਸੂਈ ਤਾਜੀ। ਆਹ ਬੱਚਾ ਜੀ ਮਗਰ।
ਠੀਕ ਹੈ ਜੀ, ਆਹ ਵਾਲਾ ਜਵਾਕ ਜੇ ਬਿਲਕੁਲ ਤਾਜ਼ਾ ਵਾ।
ਹਾਂਜੀ, ਤੇ ਦੂਜੀ ਝੋਟੀ ਦਾ ਬੱਚਾ ਜੀ।
ਮੇਲ ਕਾਫ ਆ। ਠੀਕ ਹੈ ਜੀ, ਦੂਜੀ ਦਾ ਫੀਮੇਲ ਕਾਫ ਜੇ ਦੂਜੇ ਦੇ। ਇਹ ਕਿਵੇਂ ਜੀ, ਕਿੰਨਾ ਕੁ ਦੁੱਧ ਇਹਦੇ ਕੋਲ?
ਇਹ ਥੱਲੇ 8 ਕਿਲੋ ਵੀ ਦੀ ਦੁੱਧ ਜੀ।
ਠੀਕ ਹੈ, ਲਓ ਜੀ, 8 ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਸਿੰਗ ਬਹੁਤ ਹੀ ਚੰਗਾ ਲੱਗਾ ਵਾ, ਐਨ ਨਿੱਕਾ ਨਿੱਕਾ ਜਿਹਾ ਲੱਗਾ। ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ 10 ਕਿਲੋ ਦੁੱਧ ਚਵਾਈ ਆ ਆਰਾਮ ਨਾਲ, ਮੈਲਾ ਮੂਲਾ ਮਾਰ ਕੇ।
ਠੀਕ ਹੈ ਜੀ।
ਮੈਲਾ ਮਾਰਨਾ ਜੇ।
ਠੀਕ ਹੈ, ਲਓ ਜੀ, ਮੈਲਾ ਮੂਲਾ ਮਾਰਨਾ ਜੇ ਤੇ 10 ਕੁ ਲੀਟਰ ਦੇ ਆਸ-ਪਾਸ ਦੁੱਧ ਭਰੀ ਜਾਊਗੀ। ਖੋਲ ਦਿਓ ਬਾਈ ਜੀ ਫਿਰ।
ਹਾਂਜੀ ਹਾਂਜੀ।
ਐਨ ਜੈਡ ਬਲੈਕ ਆ ਗਈ ਆ। ਲਓ ਜੀ, ਪਿੱਠ ਪੁੜਾ ਵੀ ਐਨ ਵਧੀਆ ਲੱਗਾ, ਚੌੜਾ ਪਿੱਠ ਪੁੜਾ ਵਾ ਤੇ ਕੱਦ ਜਿਹੜਾ ਬਹੁਤ ਹੀ ਬਾਕਮਾਲ। ਚਲੋ ਕੋਈ ਭਰਾ ਸਾਹ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਹੁਣ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਤੇ ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ। ਕਿੰਨਾ ਕੁ ਜਿਹਦਾ ਭਾਜੀ ਮੁੱਲ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ ਇਹਦੀ ਨਾ, ਚਲੋ ਤੁਸੀਂ ਲੇਟ ਹੋ ਗਏ।
ਹਾਂਜੀ।
ਕੋਈ ਬੰਦਾ ਨਾ 100 ਰੁਪਿਆ ਸਾਈ ਦੇ ਗਿਆ, ਉਹਨੇ ਸ਼ਾਮਾਂ ਨੂੰ ਚੋ ਕੇ ਵੇਖਣੀ ਆ, ਹੁਣ ਕੋਈ ਨਹੀਂ, ਪੱਕਾ ਬੰਦਾ ਵਾ।
ਅੱਛਾ ਜੀ।
ਤੇ ਫੋਨ ਤੇ ਇਹਦਾ ਕਰ ਲਾਂਗੇ ਗੱਲ ਜੇ ਨਾ ਖਰੂ ਹੋਵੇ।
ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਪਰ ਕਰਨਾ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਕਿਵੇਂ ਜੇ?
ਇਹ ਵੀਰ ਜੀ ਝੋਟੀ ਉੱਧਰ ਦੀ ਹਰਿਆਣੇ ਦੀ ਆ।
ਅੱਛਾ ਜੀ।
ਹੁਣ ਇਹਨੂੰ 2.5 ਮਹੀਨੇ ਹੋ ਗਏ ਸੂਈ ਨੂੰ, ਬੱਚਾ ਉਹ ਜੇ ਕੱਟੀ ਜੇ।
ਠੀਕ ਹੈ, ਠੀਕ ਹੈ। ਲਓ ਜੀ, 2.5 ਕੁ ਮਹੀਨੇ ਦਾ ਆਸ-ਪਾਸ ਟਾਈਮ ਹੋ ਗਿਆ ਤੇ ਫੀਮੇਲ ਕਾਫ ਜੇ ਪਿੱਛੇ।
ਝੋਟੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
8 ਕਿਲੋ ਜੀ।
ਲਓ ਜੀ, ਦੁੱਧ 8 ਲੀਟਰ ਜਿਹੜਾ ਇਹਦੇ ਕੋਲ ਤਿਆਰ ਆ ਤੇ ਜੈਡ ਬਲੈਕ ਪਿਓਰ ਮੋਰਾ ਨਸਲ ਦੀ ਆ।
ਚਵਾਈ ਦੀ ਫੁੱਲ ਗਾਰੰਟੀ ਚਵਾਈ ਦੀ ਹੋਊਗੀ।
ਠੀਕ ਹੈ ਜੀ।
ਦੇਖੋ ਕੱਟੀ ਇੱਕ ਦੀ ਥਣ ਕੱਲਾ ਕੱਲਾ ਲੱਗਾ ਚੋਵਾਂ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਜਿਹੜਾ ਬਹੁਤ ਹੀ ਚੰਗਾ ਵਾ, ਐਨ ਤਗੜੇ ਕੱਦ ਕਾਠ ਵਾਲੀ ਯਾਰ। ਸੂਆ ਭਾਜੀ?
ਸੂਆ ਦੂਜਾ ਇਹਦਾ ਵੀ।
ਲਓ ਜੀ, ਸੂਆ ਵੀ ਦੂਸਰਾ ਸੂਈ ਆ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਐਨ ਜੈਡ ਬਲੈਕ ਪਿਓਰ ਮੋਰਾ ਨਸਲ ਦੀ ਝੋਟੀ ਆ, ਵੇਖ ਸਕਦੇ ਬਾਕੀ ਫੇਸ ਕੁਆਲਿਟੀ ਵੀ। ਥਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬੱਚੇ ਦਾ ਬੜਾ ਕਰਦੇ।
ਠੀਕ ਹੈ ਜੀ।
ਤੇ ਨਾਲ ਹੀ ਮਿਲਦੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕੱਦ ਵੇਖ ਸਕਦੇ ਤੁਸੀਂ, ਉਹਦੇ ਨਾਲੋਂ ਵੀ ਤਕੜੀ ਆ ਕਰਮ ਵਾਲੀ।
ਡਰਦੀ ਥੋੜਾ ਜਿਹਾ।
ਹਾਂਜੀ ਹਾਂਜੀ। ਕਿੰਨਾ ਕੁ ਜੀ ਭਾਜੀ ਇਹਦਾ ਮੁੱਲ?
ਮੁੱਲ ਵੀ ਜੀ ਏਡੀ ਝੋਟੀ ਤੋਂ ਤਾਂ ਸੱਜਰ ਹੋਏ ਫਿਰ ਤੇ ਸਵਾ ਦੀ, ਡੇਢ ਦੀ ਵਿਕ ਜਾਂਦੀ ਹੈ ਹਨਾ।
ਹਾਂਜੀ ਹਾਂਜੀ।
ਕੋਈ ਲਾਗੇ ਆਣ ਕੇ ਝੋਟੀ ਫੇਰ ਦਰਸ਼ਨ ਕਰੇ।
ਬਿਲਕੁਲ।
ਕੋਈ ਭੂੜ ਛੱਟਾ ਵਾਧ ਘਾਟ ਉਹ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਜੀ।
ਹਾਂਜੀ।
ਤੇ ਮੁੱਲ ਫਿਰ ਹੁਣ ਕਿੰਨਾ ਕੁ ਜੀ?
ਹੁਣ ਇਹਦਾ ਮੁੱਲ ਤੇ 85,000 ਆ।
ਅੱਛਾ ਜੀ।
ਬਾਕੀ ਮਾਣ ਤਾਨ ਕਰ ਦਾਂਗੇ, 82 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੇ 80 ਦੇ ਦਾਂਗੇ।
ਲਓ ਜੀ, ਪੂਰੇ 80,000 ਦੀ ਵੀਰ ਕਹਿੰਦਾ।
ਛੋਟ ਵਾਲਾ ਮੁੱਲ ਹੁਣ ਕਰਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਪੂਰੇ 80,000 ਦੀ ਤੇ ਕੋਠੇ ਜਿੱਡੀ ਹੈ। ਚਲੋ ਕੋਈ ਸਾਂਭ ਲਓ ਤੇ ਦੂਜੇ ਸੂਏ ਨੂੰ ਚੰਗੀ ਜੀ ਦੁੱਧ ਵੀ ਭਰੀ ਜਾਊ। ਤੇ ਆਹ ਕਿਵੇਂ ਆ ਗਈ ਵੈੜ ਤੀਜੇ ਨੰਬਰ ਤੇ?
ਇਹ ਸੂਈ ਜੇ।
ਠੀਕ ਹੈ ਜੀ।
ਆਹ ਡਈ ਜੀ ਮੈਲਾ ਮਾਰਨ, ਵੇਖ ਲਓ।
ਠੀਕ ਹੈ ਜੀ, ਮੈਲਾ ਮੂਲਾ ਵੇਖ ਸਕਦੇ ਤੁਸੀਂ, ਮਾਰਨ ਦੀ ਆ।
ਫੁੱਲ ਮਾਰਨ ਡਈ ਆ, ਬੱਚਾ ਵੱਛਾ ਮਗਰ ਨਾੜੂ ਤੇ ਹੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ। ਇਹਦੇ ਕੋਲ ਕਿੰਨਾ ਜੇ?
ਦੁੱਧ ਹੁਣ 10 ਕਿਲੋ ਪੂਰਾ ਦੁੱਧ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ। ਸੂਆ ਕਿੰਨਵਾਂ ਸੂਈ ਭਾਜੀ?
ਸੂਆ ਤੀਜਾ ਹੋਣੀ ਵੀਰ ਜੀ।
ਲਓ ਜੀ, ਸੂਆ ਤੀਸਰਾ ਸੂਈ ਜੇ। ਕਿੰਨਾ ਕੁ ਚਵਾਈ ਜਾਊਗੀ?
ਇਹ ਵੇਖੋ ਵੀਰ ਜੀ, ਹੁਣ 12-13 ਕਿਲੋ ਚਵਾ ਹੀ ਦੇਣਾ ਇਹਨੇ ਦੁੱਧ ਨੇ, ਚੰਗੀ ਸੇਵਾ ਕੀਤੀ ਆ।
ਠੀਕ ਹੈ ਜੀ।
ਦੁੱਧ
ਲਓ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ।
ਆ, ਦੁੱਧ ਵੀ ਸੰਘਣਾ ਵਾ।
ਠੀਕ ਹੈ ਜੀ। ਲਓ ਜੀ, ਫੈਟ ਫੂਡ ਵੀ ਵੀਰ ਕਹਿੰਦਾ ਕਿ ਚੰਗੀ ਆਉਂਦੀ ਆ, ਚਿੱਟਾ ਦੁੱਧ ਆ। ਤੇ ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। 10 ਲੀਟਰ ਜਿਹੜਾ ਹੁਣ ਬਿਲਕੁਲ ਤਿਆਰ ਆ।
ਆ ਮਾੜਾ ਜਿਹਾ ਨਾ ਗੱਡੀ ਦੇ ਉਹ ਹੱਥ ਲਾਉਣ ਲੱਗਿਆ ਨਾ।
ਅੱਛਾ ਜੀ।
ਹਾਂਜੀ ਹਾਂਜੀ, ਹੋ ਗਿਆ ਜੀ। ਉਦਾਂ ਨਹੀਂ ਕੋਈ ਗੱਲ, ਪੱਕੇ ਥਾਂ ਦਾ ਕਰਦੀ। ਥਣਾਂ ਥੁਣਾਂ ਦੀ ਬਾਕੀ ਫੁੱਲ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਧਾਰ ਹੋਣਾ ਮਾੜੇ ਦੀ ਚਵਾਈ ਇਦਾਂ ਮੋਟਰਾਂ ਵਾਂਗੀ ਹੈ।
ਠੀਕ ਹੈ, ਲਓ ਜੀ, ਚਵਾਈ ਚੂਈ ਦੀ ਐਨ ਇੱਕ ਨੰਬਰ ਹੈ ਤੇ ਥਣ ਵੀ ਚੰਗਾ ਲੱਗਾ, ਗੈਪ ਤੇ ਥਣ ਲੱਗਾ ਪਿਆ ਵਾ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ, ਵੇਖ ਸਕਦੇ ਤੁਸੀਂ ਐਨ ਕੱਲਾ ਕੱਲਾ।
ਠੰਡੀ ਵੇਖੋ ਕਿੰਨੀ, ਜਿੱਦਾਂ ਮਰਜ਼ੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਾਕੀ ਆ ਸੀਲੀਆਂ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਵਾ। ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੇਚਣ ਨੂੰ ਤਾਂ 45-46 ਹਜ਼ਾਰ ਦੀ ਵੱਛੀ ਵੇਚ ਦਈਦੀ ਹੈ।
ਅੱਛਾ ਜੀ।
ਹੁਣ ਹਾਂ ਬੱਚਾ ਨਾੜੂ ਤੇ ਜੀ।
ਠੀਕ ਆ।
ਦੁੱਧ ਵੀ ਐ ਗਰਮੀ ਗੁਰਮੀ ਕੋਈ ਨਹੀਂ ਮਨਾਉਣੀ, ਕ੍ਰੋਸ ਦੇ ਵਿੱਚ ਆ ਇਹ।
ਹਾਂਜੀ।
ਪੂਰੇ 40,000 ਦੇਣੀ ਹਾਂ।
ਹੈਗੀ ਗੁੰਜਾਇਸ਼ ਕੋਈ?
ਨਹੀਂ ਗੁੰਜਾਇਸ਼, ਬਾਕੀ ਕੱਢਾਂਗੇ ਕੋਈ ਨਹੀਂ।
ਠੀਕ ਹੈ। ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਮਾਣ ਤਾਣ ਕਰ ਦਿਆਂਗੇ 40,000 ਦੇ ਵਿੱਚੋਂ, ਬਿਲਕੁਲ ਤਾਜ਼ੀ ਸੂਈ ਆ। ਕਿੱਦਾਂ ਜੀ ਚੌਥੇ ਨੰਬਰ ਤੇ ਭਾਜੀ?
ਆ ਵੀ ਵੀਰ ਜੀ ਵੈੜ ਤੇ ਉਦਾਂ 17 18 20 ਕਿਲੋ ਦੁੱਧ ਦਊ, ਕ੍ਰੋਸ ਹੈ, ਗਰਮੀਆਂ ਦਾ ਤੋਹਫਾ ਹੀ ਆ।
ਅੱਛਾ ਜੀ।
ਆਹ ਵੇਖੋ ਬਹਿ ਬੂ ਕੇ ਜਿੱਦਾਂ ਮਰਜ਼ੀ।
ਠੀਕ ਹੈ। ਲਓ ਜੀ, ਇਹ ਵੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ, ਠੰਡੀ ਆ। ਸੂਆ ਭਾਜੀ?
ਸੂਆ ਇਹ ਥੱਲੇ ਉਹ ਦੂਜਾ ਸੂਆ ਤੀਜਾ ਵਾ। ਦੁੱਧ ਮੇਰੇ ਹਿਸਾਬ ਨਾਲ ਤੇ 17 18 ਕਿਲੋ ਕਿਹਾ ਵਾ।
ਅੱਛਾ ਜੀ।
20 ਕਿਲੋ ਦੁੱਧ ਆਰਾਮ ਨਾਲ ਕਰ ਦੂਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਹਜੇ ਤਿਆਰ ਹੋਣੀ ਆ, ਅਸੀਂ ਟ੍ਰਾਂਜੀਸ਼ਨ ਫੀਡ ਪੈ ਜਾਣੀ ਇੱਕ ਪੂਰੀ।
ਠੀਕ ਹੈ, ਠੀਕ ਹੈ। ਲਓ ਜੀ, 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ, ਸੂਆ ਤੀਸਰਾ ਸੂਣਾ ਤੇ ਬਾਕੀ ਰਾਜੀ ਆ ਕਰਮ ਵਾਲੀ। ਚਲੋ ਜਿਹੜਾ ਇੱਕ ਬੋਰੀ ਚਾਰ ਦੂ ਜਾ ਕੇ ਤੇ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ, 20 ਲੀਟਰ ਦੇ ਆਸ-ਪਾਸ ਦੁੱਧ ਭਰੂਗੀ ਕਰਮ ਵਾਲੀ।
ਬਾਕੀ ਸੋਹਣ ਪੁਣਾ ਜਿਹੜਾ ਬਹੁਤ ਹੀ ਆ ਗਿਆ ਵਾ ਤੇ ਰਾਜੀ ਰੂਜੀ ਆ ਤੇ ਥਣ ਵੀ ਜਿਹੜਾ ਚੰਗਾ ਲੱਗਾ ਵਾ। ਤੇ ਇਹਦਾ ਭਾਜੀ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਹਾਂ ਨਾ ਜਿਹੜਾ ਨਾ ਦੇਣ ਵਾਲਾ ਹੀ ਆ।
ਹਾਂਜੀ।
ਉਦਾਂ ਤਾਂ ਹਾਥੀ ਏਡੀ ਵੱਡੀ ਆ ਇਹ।
ਹਾਂਜੀ।
ਮੁੱਲ ਤੇ ਇਹਦਾ 65 ਕਰਾਂਗੇ, ਮਤਲਬ ਜੇ ਤਿਆਰ ਹੋ ਗਈ ਜਾਂ ਸੂ ਪੂਗੀ।
ਅੱਛਾ ਜੀ।
ਫਿਰ ਤੇ 65 ਦੀ ਵੇਚਾਂਗੇ।
ਠੀਕ ਆ।
ਹੁਣ ਜਿਹੜੀ ਹਾਂ ਨਾ 55,000 ਦੀ ਦੇ ਦੇਣੀ।
55 ਦੀ?
55 ਦੇ ਦਾਂਗੇ, ਹੋਰ ਮਾਣ ਤਾਨ ਕਰ ਦਾਂਗੇ ਐਂ।
ਠੀਕ ਹੈ, ਠੀਕ ਹੈ। ਲਓ ਜੀ, 55,000 ਦੇ ਵਿੱਚੋਂ ਵੀ ਮਾਣ ਤਾਨ ਵੀਰ ਕਹਿੰਦਾ ਕਿ ਕਰ ਦਿਆਂਗੇ।
ਆਹ ਵੇਖੋ, ਆ ਪਿੰਡੋਂ ਲਈ ਆ ਵੈੜ।
ਠੀਕ ਹੈ ਜੀ।
ਪਹਿਲੇ ਸੂਏ ਸੂਣਾ ਵਾ।
ਅੱਛਾ ਜੀ।
ਤੇ ਸਾਹੀਵਾਲ ਕ੍ਰਾਸ ਦੇ ਵਿੱਚ ਜੇ ਕੋਈ ਸਾਹੀਵਾਲ ਮੰਨ ਕੇ ਚੱਲ ਲਿਆ ਕਰੋ।
ਲਓ ਜੀ, ਪਹਿਲਾ ਹੀ ਸੂਆ ਸੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਕਾਫੀ ਆ। ਕਿੰਨਾ ਕੁ ਟਾਈਮ ਖੜਦੀ ਅਜੇ?
ਇਹ ਵੇਖੋ ਵੀਰ ਜੀ, ਇਹਨੇ 20 ਤਰੀਕ ਨੂੰ ਦਿਨ ਪੂਰੇ ਪਰਸੋਂ।
ਹਾਂਜੀ।
ਪਰਸੋਂ 20 ਨੂੰ ਆਹ ਘਲਿਆੜੇ ਦੀ ਔਲ ਕਰਦੀ ਹੈ।
ਠੀਕ ਹੈ। ਲਓ ਜੀ, ਹਿਸਾਬ ਨਾਲ 2-3 ਦਿਨ ਲੈ ਜੂਗੀ। ਦਿਹਾੜੀ ਡੰਗ ਹੋ ਸਕਦਾ ਪਹਿਲੋਂ ਵੀ ਜਾਣ ਦੇ ਕਾਰਨ ਇੱਕ ਅੱਧਾ ਦਿਨ ਵੱਧ ਘੱਟ ਵੀ ਖੜ ਸਕਦੀ। ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ ਵਾ। ਸਾਹੀਵਾਲ ਕ੍ਰਾਸ, ਚਲੋ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ। ਇਹਦਾ ਭਾਜੀ ਫਿਰ ਮੁੱਲ?
ਮੁੱਲ ਥਣਾਂ ਪਿੱਛੇ ਦੀ ਫੁੱਲ ਗਾਰੰਟੀ ਦਵਾਂਗੇ ਇਹਦੀ।
ਅੱਛਾ ਜੀ।
ਵੈੜ ਦੀ। ਤੇ ਗੋਲ ਗਾਲ ਵੇਖ ਲਓ, ਵੈੜ ਕਿੰਨੀ ਚੰਗੀ ਹੈ।
ਠੀਕ ਹੈ ਜੀ। ਨਹੀਂ, ਰਾਜੀ ਆ ਪੂਰੀ ਕਰਮ ਵਾਲੀ।
14-15 ਕਿਲੋ ਦੁੱਧ ਮਾਰ ਦੂਗੀ, ਹਜੇ ਦੂਣੀ ਬਣ ਜਾਣਾ ਇਹਨੇ।
ਠੀਕ ਆ।
ਤੇ ਇਹ ਜਿਹੜੀ ਹਾਂ ਨਾ ਮੁੱਲ ਇਹਦਾ 50 ਕਰੀਏ ਭਾਵੇਂ।
ਅੱਛਾ ਜੀ।
45,000 ਦੀ ਦੇ ਦਾਂਗੇ।
ਠੀਕ ਹੈ ਜੀ।
ਹੋਰ ਆਇਆ ਗਿਆ ਨਾਲ ਕਰ ਲਾਂਗੇ ਮਾਨ।
ਲਓ ਜੀ, ਆਏ ਗਏ ਦਾ ਵੀਰ ਕਹਿੰਦਾ ਕਿ ਮਾਨ ਤਾਨ ਕਰ ਦਿਆਂਗੇ।
ਆਹ ਚੱਜਣਾ ਵਿਖਾਓ ਇੱਥੋਂ ਵੱਛੀ ਕਿੱਦਾਂ ਗੋਲ ਗਾਲ ਆ।
ਬਾਕੀ ਰਾਜੀ ਆ ਕਰਮ ਵਾਲੀ, ਸਾਂਭੀ ਚੰਗੀ ਆ ਕਿਸੇ ਨੇ। ਤੇ ਵੇਖ ਸਕਦੇ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕੱਢੂਗੀ ਅਜੇ, ਐਨ ਸੂਲ ਤੱਕ ਚੱਡਾ ਲਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ।
ਬੜੀ ਗੋਲ ਆ ਵੱਛੀ ਉਹ ਜਾ ਮਾਨ ਤਾਨ ਫੁੱਲ ਕਰ ਦਾਂਗੇ ਐਂ ਯਾਰ।
ਠੀਕ ਹੈ, ਠੀਕ ਹੈ। ਲਓ ਜੀ, ਮਾਨ ਤਾਨ ਵੀਰ ਕਹਿੰਦਾ ਕਿ ਫੁੱਲ ਕਰ ਦਿਆਂਗੇ। ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ।
ਨਾਲੇ ਪਸ਼ੂ ਭਾਜ ਜੇ, ਪਸ਼ੂ ਵੀ ਚੰਗੇ ਜੇ। ਹੁਣ ਆਹ ਵਾ ਗਾਵਾਂ ਦੇ ਦੁੱਧ 13-14 ਕਿਲੋ ਨਾ ਕੱਢੇ ਤੇ ਮੇਰੀ ਗਾਰੰਟੀ ਫੁੱਲ।
ਠੀਕ ਹੈ ਜੀ।
ਚਵਾਈ ਇਹਦੀ ਇੱਕ ਨੰਬਰ ਮੈਲਾ ਪੂਰਾ ਮਾਰਨ ਡਈ ਆ ਵੀ ਮੈਂ ਤਾਂ ਫੁੱਲ ਗਾਰੰਟੀ ਲੈ ਜੇ ਕਿਸੇ ਨੇ ਖਾਣੀ ਹੈ, ਨਹੀਂ ਤੇ ਕੋਈ ਨਹੀਂ, ਘਰ ਵੱਜੀ ਆਪਣੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ। ਨਹੀਂ, ਸੋਹਣ ਪੁਣਾ ਚੰਗੀਆਂ ਝੋਟੀਆਂ।
ਇਹ ਵਾਧੇ ਦੀ ਆ, ਇਹ ਘਾਟੇ ਦੀ ਨਹੀਂ ਆ।
ਬਿਲਕੁਲ ਬਿਲਕੁਲ ਜੀ, ਵਾਧੇ ਬੰਦੀਆਂ ਕਰਮਾਂ ਵਾਲੀਆਂ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।